Punjabi Australian Savi channel ਤੇ ਸਵਾਗਤ ਹੈ ਆਪ ਜੀ ਦਾ। ਅੱਜ ਆਸਟਰੀਆ ਦੇ ਸ਼ਹਿਰ ਵਿਆਨਾ ਦੇ ਡਿਸਟ੍ਰਿਕਟ 5 ਮਾਰਗਰੇਤਨ। ਇਹ 5 ਡਿਸਟ੍ਰਿਕਟ ਦੇ ਵਿੱਚੋਂ ਦੀ ਹੋ ਕੇ ਲੰਘਦੀ ਆ ਵੀਨ ਤਾਲਰ ਨਦੀ। ਇਹ ਇੱਥੇ ਕਾਰਪੋਰੇਸ਼ਨ ਵੱਲੋਂ ਬਣਾਇਆ ਗਿਆ ਆ ਵੀਨ ਤਾਲ ਟੈਰਾਸੇ। ਇਹਦੇ ਨਾਲ ਜਿਹੜੀ ਆ ਉਹ 5 ਡਿਸਟ੍ਰਿਕਟ ਤੋਂ ਹੋ ਕੇ ਨਿਕਲਦੀ ਜਿਹੜੀ ਨਦੀ ਵੀਨ ਤਾਲ, ਤੇ ਇਹਦੇ ਟੈਰਾਸੇ ਦੇ ਨੀਚੇ ਜਿਹੜੀ ਆ ਉਹ ਊਫੀਅਰ ਮੈਟਰੋ ਜਿਹੜੀ ਉਹ ਚੱਲਦੀ ਹੈ। ਇਹ ਲੋਕਾਂ ਦੇ ਫ੍ਰੀ ਟਾਈਮ ਲੋਕ ਇੱਥੇ ਆ ਕੇ ਬੈਠਣ ਤੇ ਆਪਣਾ ਇੰਜੋਏ ਕਰ ਸਕਣ, ਇਸ ਲਈ ਇੱਥੇ ਵੀ ਕਾਰਪੋਰੇਸ਼ਨ ਦੇ ਵੱਲੋਂ ਇਹ ਬਣਾਇਆ ਗਿਆ ਹੈ। ਤੇ ਇੱਥੇ ਆਪਾਂ ਆਏ ਆ ਜ਼ੀਬਨ ਬਰੂਨਨ, ਜਿਹਨੂੰ ਆਪਾਂ ਕਹਿ ਦਿੰਦੇ ਆ ਬਰੂਨਨ ਮਤਲਬ ਫੁਆਰੇ, ਸੱਤ ਫੁਆਰੇ। ਇੱਥੇ ਇੱਕ ਸਕਲਪਚਰ ਬਣਿਆ ਹੋਇਆ ਆ, ਉਹ ਸਾਹਮਣੇ ਉਹ ਦੇਖਦੇ ਆ। ਬੈਂਕ ਆਸਟਰੀਆ ਦੀ, ਤੇ ਇਹ ਸਾਈਡ ਤੇ ਲੱਗਾ ਹੋਇਆ ਬੈਂਕ ਆਟੋਮਾਟ। ਇਹ ਇੱਥੇ ਨਵੀਂ ਬਿਲਡਿੰਗ ਬਣ ਰਹੀ ਆ। ਇਹ ਹੈ ਕਿ ਅੰਦਰੋਂ ਤਾਂ ਚੇਂਜ ਕਰ ਸਕਦੇ ਆ, ਪਰ ਜਿਹੜੀ ਇਹਦੀ ਆਊਟਰ ਆ, ਜਿਹੜਾ ਬਾਹਰੀ ਆ, ਉਹ ਨਾ ਇਹਨਾਂ ਨੂੰ ਉਸੇ ਤਰ੍ਹਾਂ ਹੀ ਰੱਖਣਾ ਪਊਗਾ ਜਿੱਦਾਂ ਕਿ ਪਹਿਲਾਂ ਸੀ। ਇਹ ਇਸ ਲਈ ਇਸ ਰੱਖਦੇ ਆ ਕਿ ਤਾਂ ਕਿ ਜਿਹੜੀਆਂ ਇਹਨਾਂ ਦੀਆਂ ਪੁਰਾਣੀਆਂ ਬਿਲਡਿੰਗਸ ਆ, ਉਹਨਾਂ ਦੀ ਜਿਹੜੀ ਹੈਗੀ ਆ, ਜਿਹੜਾ ਆਰਕੀਟੈਕਚਰ ਜਾਂ ਖੂਬਸੂਰਤੀ ਆ, ਉਹ ਬਣੀ ਰਹੇ। ਇਹ ਸਾਰੀਆਂ ਬਿਲਡਿੰਗਸ 'ਤੇ ਨਹੀਂ ਲਾਗੂ ਹੁੰਦਾ। ਇੱਥੇ ਦੀ ਇੱਕ ਹੋਰ ਖੂਬਸੂਰਤ ਬਿਲਡਿੰਗ ਜਿਸ 'ਤੇ ਡਿਸਟ੍ਰਿਕਟ ਦਾ ਨਾਮ 'ਤੇ ਆ ਮਾਰਗਰੇਤਨ ਹੋਫ। ਇਸ ਦੀ ਖੂਬਸੂਰਤੀ ਦੇਖਣ ਦੇ ਲਈ ਵੀ ਟੂਰਿਸਟ ਜਿਹੜੇ ਉਹ ਆਉਂਦੇ ਆ ਇਸ ਡਿਸਟ੍ਰਿਕਟ 'ਚ। ਦੇਖਣ ਯੋਗ ਆ ਇਹ ਬਾਲਕੋਨੀ ਦਾ ਸਟਰਕਚਰ ਤੇ ਇੱਥੇ ਦੀ ਇਹ ਖੂਬਸੂਰਤੀ। ਹੋਫ ਨੂੰ ਆਪਾਂ ਆਪਣੀ ਪੰਜਾਬੀ ਭਾਸ਼ਾ 'ਚ ਕਹਿ ਦਿੰਦੇ ਹਾਂ ਵਿਹੜਾ। ਇਹ ਬਿਲਡਿੰਗਸ ਇਸ ਤਰ੍ਹਾਂ ਬਣਾਈਆਂ ਗਈਆਂ ਹੈ ਕਿ ਇਹਨਾਂ ਦੇ ਜਾਂ ਤਾਂ ਫਰੰਟ ਤੇ ਸੈਂਟਰ 'ਚ ਇੱਦਾਂ ਵਿਹੜਾ ਛੱਡਿਆ ਹੋਊਗਾ ਤੇ ਜਾਂ ਇਹਦੇ ਆਲੇ ਦੁਆਲੇ ਘਰ ਬਣੇ ਹੋਣਗੇ ਤੇ ਸੈਂਟਰ 'ਚ ਵਿਹੜਾ ਛੱਡਿਆ ਹੋਊਗਾ।
ਇਹ ਬਿਲਡਿੰਗ 1892 ਦੀ ਹੈ। ਇੱਥੇ ਲਿਖਿਆ ਹੈ 1896। ਇਸ ਬਿਲਡਿੰਗ ਦੀ ਉਸਾਰੀ 1896 ਦੀ ਆ। ਸੋਨਨਹੌਫ ਗਾਸੇ ਵਿੱਚ ਬਣੀ ਇਹ ਇੱਕ ਹੋਰ ਚਰਚ 1928 ਦੀ ਬਣੀ ਹੋਈ ਹੈ ਇਹ ਚਰਚ। ਤੇ ਇਹ ਫਰਾਂਸ ਸ਼ੈਫਰਟ, ਜਿਹਨੇ ਬੱਚਿਆਂ ਦੇ ਲਈ ਬਹੁਤ ਕੰਮ ਕੀਤਾ ਸੀ। ਇਹ ਮਾਰਗਰੇਟੇ ਦਾ ਸਟੈਚੂ ਆ, ਜਿਹਦੇ ਨਾਮ ਤੇ ਇਹਦਾ ਨਾਮ ਮਾਰਗਰੇਟਨ ਰੱਖਿਆ ਗਿਆ। ਇਹ ਇੱਥੇ ਅੱਗੇ ਆ ਕੇ ਬਣਿਆ ਆ 5 ਡਿਸਟ੍ਰਿਕਟ ਦੇ ਵਿੱਚ ਚਾਕਲੇਟ ਮਿਊਜ਼ੀਅਮ ਵਿਆਨਾ। ਇੱਥੇ ਬਣੀਆਂ ਹੈ ਚਾਕਲੇਟ ਦੀਆਂ ਅਲੱਗ-ਅਲੱਗ ਸ਼ੇਪਸ। ਇਹ ਚਾਕਲੇਟ ਤੋਂ ਆਕ੍ਰਿਤੀ ਬਣਾਈ ਹੋਈ ਹੈ। ਪੂਰਾ ਸਾਰਾ ਜਿਹੜਾ ਹੈ ਇਹ ਚਾਕਲੇਟ ਦਾ ਬਣਿਆ ਹੋਈਆਂ ਚੀਜ਼ਾਂ। ਇਹ ਸੈਂਟ ਜੋਹਾਨ ਪਾਰਕ, ਜੋ ਕਿ 1908 ਵਿੱਚ ਬਣਿਆ। ਇਹ ਪਾਰਕ ਇਹਨਾਂ ਨੇ ਆਪਣੇ ਪ੍ਰਧਾਨ ਮੰਤਰੀ ਬਰੂਨੋ ਕ੍ਰਿਸਕੀ ਦੇ ਨਾਮ ਤੇ ਬਣਾਇਆ ਆ। ਤੇ ਇੱਥੇ ਬਿਲਕੁਲ ਇਸ ਪਾਰਕ ਦੇ ਨਾਲ ਬਣੀ ਹੋਈ ਹੈ ਇਹ ਚਰਚ। ਇਹ ਫੋਲਸ ਗਾਸੇ ਵਿੱਚ ਬਣੀ ਹੈ। ਦੀਵਾਰ ਹੈ, ਬਹੁਤ ਖੂਬਸੂਰਤ ਪੇਂਟਿੰਗ ਇਸੇ ਖੂਬਸੂਰਤ ਇਸ ਸਾਈਡ ਤੇ ਦੇਖਣ ਜਾ ਰਹੇ ਹਾਂ ਹੁਨਸਟਰੋਮ। ਇਹ ਆ ਇੱਥੇ ਦਾ ਸਰਕਾਰੀ ਸਕੂਲ। ਇਸ ਦੇ ਸਾਹਮਣੇ ਇਹ ਬਣਿਆ ਹੈ ਹੁਨਸਟਰੋਮ ਪਾਰਕ।
ਜਿਹੜਾ 5 ਡਿਸਟ੍ਰਿਕਟ ਆ, ਉਹ ਅਸਲ ਦੇ ਵਿੱਚ ਜਿਹੜੇ ਆ ਕੰਮ ਕਰਨ ਵਾਲੇ ਲੋਕ ਆ, ਉਹਨਾਂ ਲਈ ਬਣਾਇਆ ਗਿਆ ਸੀ। ਜਿਸ ਤਰ੍ਹਾਂ ਕਿ 1, 2 ਤੇ 3 ਡਿਸਟ੍ਰਿਕਟ ਸੀ, ਉਹਦੇ ਵਿੱਚ ਉਹ ਅਮੀਰ ਲੋਕ ਤੇ ਨੋਬਲ ਲੋਕ ਜਿਹੜੇ ਸੀ ਉਹ ਸੀ ਤੇ ਸੀ। ਇਹ ਸਾਈਨ ਹੈ ਪੋਸਟ ਆਫਿਸ ਦਾ। ਲੱਕੜੀ ਤੋਂ ਬਣਾਏ ਹੋਏ ਆ ਸਾਰਾ ਸੈਟਅਪ ਜੋ ਕੀਤਾ ਹੈ। ਇੱਥੇ ਬੱਚੇ ਮਿੱਟੀ ਦੇ ਵਿੱਚ ਖੇਲਣ, ਉਹਦੇ ਲਈ ਸਪੈਸ਼ਲ ਬਣਾਈ ਗਈ ਸਾਈਡ ਤੇ ਮਿੱਟੀ ਪਾਈ। ਵਿਆਨਾ ਵਿੱਚ ਅੱਜ ਟੈਂਪਰੇਚਰ ਹੈ 33 ਗ੍ਰਾਡ, ਪੂਰੀ ਗਰਮੀ ਆ ਤੇ ਅੱਜ ਕੱਪੜੇ ਪਾਉਣ ਤੋਂ ਪਰਹੇਜ਼ ਤੇ ਆਈਸਕ੍ਰੀਮ ਤੇ ਸਵਿਮਿੰਗ ਤੇ ਜ਼ੋਰ। ਇਹ ਇਸ ਤਰ੍ਹਾਂ ਦੀਆਂ ਨਜ਼ਰ ਆਉਂਦੀਆਂ ਆ 5 ਡਿਸਟ੍ਰਿਕਟ ਦੀਆਂ ਖੂਬਸੂਰਤ ਗਲੀਆਂ। ਇੱਕ ਪਾਸੇ ਪੁਰਾਣੀਆਂ ਬਿਲਡਿੰਗਸ ਤੇ ਦੂਸਰੇ ਪਾਸੇ ਮਾਡਰਨ ਸਟਰਕਚਰ। ਇਸ ਸਾਈਡ ਤੇ ਬਣੀ ਹੋਈ ਹੈ ਰਾਸ਼ਨ ਦੀ ਦੁਕਾਨ, ਆਸੀਆਨ ਐਗਜ਼ੋਟਿਕ ਸੁਪਰ ਮਾਰਕੀਟ। ਇਹ ਸ਼ੂਜ਼ ਸਰਵਿਸ ਸ਼ਾਪ, ਜਿੱਥੇ ਕਿ ਤੁਸੀਂ ਜੁੱਤੀਆਂ ਦੀ ਜੇ ਰਿਪੇਅਰ ਕਰਵਾਉਣੀ ਹੋਵੇ ਉਹ, ਜਾਂ ਜੇ ਤੁਹਾਡੇ ਸ਼ਲੂਸਲਡੀਂਸਟ ਨੂੰ ਆਪਾਂ, ਸ਼ਲੂਸਲ ਨੂੰ ਆਪਾਂ ਕਹਿੰਦੇ ਚਾਬੀ, ਜੇ ਨਵੀਂ ਚਾਬੀ ਬਣਵਾਉਣੀ ਹੋਵੇ। ਇਹ ਅੱਗੇ ਜਾ ਕੇ ਆ ਦਰਜੀ ਦੀ ਦੁਕਾਨ। ਤੇ ਇੱਥੇ ਤਿਆਰੀ ਚੱਲ ਰਹੀ ਆ U5 metro ਦੀ। ਹੁਣ ਤੱਕ U1 ਤੋਂ ਲੈ ਕੇ U6 ਤੱਕ ਸੀਗੀਆਂ ਤੇ 5 ਵਿੱਚੋਂ ਮਿਸ ਸੀਗੀ। ਕਿਹਦੇ ਕਿਹਦੇ ਨਾਲ ਹੋਣੀ ਆ ਕੰਟੈਕਟ?
U6 ਨਾ, U2 ਨਾ, U1।
ਇਹ ਆ 5 ਡਿਸਟ੍ਰਿਕਟ ਦੇ ਵਿੱਚ ਪੈਂਗਲਗਾਸੇ 'ਚ ਸਭ ਤੋਂ ਪੁਰਾਣੇ ਸਕੂਲਾਂ ਵਿੱਚੋਂ ਇੱਕ, ਜਿਹਦੀ ਕਿ 1758 ਵਿੱਚ ਇੱਥੇ ਦੀ ਰਾਣੀ ਮਾਰੀਆ ਥਰੇਸੀਆ ਨੇ ਸਥਾਪਨਾ ਕੀਤੀ ਸੀਗੀ। ਇਹ ਇੰਗਲਿਸ਼ ਮੀਡੀਅਮ ਤੇ ਜਰਮਨ ਦੋਨਾਂ ਭਾਸ਼ਾਵਾਂ ਦੇ ਵਿੱਚ ਇੱਥੇ ਬੱਚੇ ਪੜ੍ਹ ਸਕਦੇ ਆ, ਪਰ ਜਰਮਨ ਭਾਸ਼ਾ ਸਿੱਖਣੀ ਉਹ ਜ਼ਰੂਰੀ ਆ, ਜਿੱਦਾਂ ਕਿ ਉਹਨੂੰ ਪਾਸ ਕਰਨਾ ਜ਼ਰੂਰੀ ਆ। ਤੇ 15 ਸਾਲ ਦੀ ਉਮਰ ਤੋਂ ਬਾਅਦ ਜਦੋਂ ਤੁਸੀਂ ਆਪਣਾ ਮਿਡਲ ਸਕੂਲ ਪਾਸ ਕਰ ਲੈਂਦੇ, ਇੱਥੇ ਐਡਮਿਸ਼ਨ ਲੈ ਕੇ ਉਹਦੇ ਲਈ ਐਂਟਰੈਂਸ ਹੁੰਦਾ ਹੈ ਤੇ ਇਹਨੂੰ ਪਾਸ ਕਰਨ, 5 ਸਾਲ ਦੀ ਪੜ੍ਹਾਈ ਤੋਂ ਬਾਅਦ ਪਾਸ ਕਰਨ ਤੋਂ ਬਾਅਦ ਤੁਹਾਡੀ ਜਿਹੜੀ ਜੋਬ ਆ ਉਹ ਫਿਕਸ ਆ। ਇੰਡੀਅਨ ਰੈਸਟੋਰੈਂਟ 5 ਡਿਸਟ੍ਰਿਕਟ ਦੇ ਵਿੱਚ, ਓਮ ਨਮੋ। ਇਸ ਗਲੀ ਦਾ ਨਾਮ ਵੀ ਇਹਨਾਂ ਨੇ ਅਰਬਾਈਤਰ ਗਾਸੇ ਲਿਖਿਆ ਹੋਇਆ। ਅਰਬਾਈਤਰ ਦਾ ਮਤਲਬ ਹੁੰਦਾ ਹੈ ਕੰਮ ਕਰਨ ਵਾਲੇ ਜਾਣੀ। ਤੇ ਹੁਣ ਕਰਦੇ ਆ ਘਰ ਵਾਪਸੀ। ਇੱਥੇ ਹੁੰਦਾ ਆ 5 ਡਿਸਟ੍ਰਿਕਟ ਦਾ ਵਲੌਗ ਖਤਮ ਤੇ ਹੁਣ ਮਿਲਾਂਗੇ ਡਿਸਟ੍ਰਿਕਟ 6 ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।